ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ Parmjeet Bathinda ਵੱਲੋਂ ਤੁਹਾਡੇ ਆਪਣੇ YouTube channel Deep boutique Bathinda ਦੇ ਉੱਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਟਿਸਟਾ ਬ੍ਰਾਂਡ ਦੇ ਸੂਟ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾ ਕਲਰ ਆ ਗਿਆ ਆਪਣੇ ਕੋਲ ਵਾਈਟ, ਬਹੁਤ ਹੀ ਸੋਹਣੀ ਜ਼ਿਆਦਾ ਪ੍ਰਿੰਟ ਦੇ ਵਿੱਚ ਹੈ। ਅਗਲਾ ਆ ਗਿਆ ਆਪਣੇ ਕੋਲ ਬਲੈਕ। ਬਲੈਕ ਕਲਰ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਚੱਲ ਰਿਹਾ ਸੀ। ਬਲੈਕ ਕਲਰ 'ਚ ਬਹੁਤ ਸੋਹਣਾ ਪ੍ਰਿੰਟ ਹੈਗਾ, ਬਲੈਕ ਬਾਟਮ ਆ ਰਹੀ ਹੈ ਨਾਲ, ਬਹੁਤ ਸੋਹਣਾ ਸੂਟ ਹੈ। ਜੇਕਰ ਤੁਸੀਂ ਇਹਦੇ ਨਾਲ ਦੁਪੱਟਾ ਕਿਸੇ ਵੀ ਸੂਟ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ। ਅਗਲਾ ਕਲਰ ਵੀ ਬਹੁਤ ਸੋਹਣਾ ਪ੍ਰਿੰਟ ਆ ਗਿਆ ਆਪਣੇ ਕੋਲੇ। ਜੇਕਰ ਤੁਸੀਂ ਕਿਸੇ ਵੀ ਸੂਟ ਚਾਹੁੰਦੇ ਹੋ ਵੀ ਅਸੀਂ ਤੁਹਾਨੂੰ ਸਟਿਚ ਕਰਕੇ ਦੇਈਏ ਤਾਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਸਾਡੇ ਆਪਣੇ ਟੇਲਰ ਹੋਣਗੇ ਤਾਂ ਤੁਹਾਨੂੰ ਅਸੀਂ ਸਟਿਚ ਕਰਕੇ ਵੀ ਪ੍ਰੋਵਾਈਡ ਕਰਵਾ ਸਕਦੇ ਹਾਂਗੇ। ਟਿਸਟਾ ਦੇ ਸੂਟ ਦੀ ਸਭ ਤੋਂ ਵਧੀਆ ਕੁਆਲਿਟੀ ਇਹ ਹੁੰਦੀ ਹੈ, ਸੂਟ ਹੰਢਣ ਵਾਲੇ ਹੁੰਦੇ ਨੇ। ਗਰਮੀਆਂ ਇਹਨਾਂ ਥੱਲੇ ਗਰਮੀਆਂ 'ਚ ਪਹਿਨਣ ਵਾਲੇ ਹੁੰਦੇ ਨੇ। ਇਹਨਾਂ ਥੱਲੇ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਬਹੁਤ ਹੀ ਵਧੀਆ ਕੱਪੜਾ ਹੁੰਦਾ। ਆਹ ਪ੍ਰਿੰਟ ਵੀ ਬਹੁਤ ਸੋਹਣਾ ਆਇਆ ਅਤੇ ਆਹ ਪ੍ਰਿੰਟ ਵੀ ਬਹੁਤ ਸੋਹਣਾ ਆ। ਜੇਕਰ ਦੁਪੱਟਾ ਰੈਡੀ ਕਰਵਾਉਣਾ, ਦੁਪੱਟਾ ਰੈਡੀ ਵੀ ਕਰਵਾ ਸਕਦੇ ਹੋਗੇ। ਜੇਕਰ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਜੇ ਤੁਸੀਂ ਆਪਣੀ ਤਸੱਲੀ ਲਈ WhatsApp ਕਾਲ ਕਰਨਾ ਚਾਹੁੰਦੇ ਹੋ ਤਾਂ WhatsApp ਕਾਲ ਵੀ ਕਰ ਸਕਦੇ ਹੋਗੇ। ਬਹੁਤ ਵਧੀਆ ਸੂਟ ਹੋਣਗੇ ਇਹਨਾਂ ਸਾਰੇ ਸੂਟਾਂ ਦੀ ਸਾਡੀ ਗਰੰਟੀ ਹੋਊਗੀ।
ਜਿਵੇਂ ਤੁਸੀਂ ਆਹ ਸੂਟ ਦੇਖ।
ਦੇਖ ਸਕਦੇ ਹੋਗੇ, ਬਹੁਤ ਹੀ ਸੋਹਣੀ ਇਹਦੀ ਕਮੀਜ਼ ਹੈ ਅਤੇ ਨਾਲ ਬੋਟਮ ਦੇ ਉੱਤੇ ਵੀ ਪ੍ਰਿੰਟ ਹੈ। ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਵੀ ਰੈਡੀ ਹੋ ਜਾਊਗਾ। ਤੇ ਮਤਲਬ ਟੇਲਰ ਦੀ ਮਤਲਬ ਪ੍ਰੋਵਾਈਡ ਉਹ ਮਿਲ ਰਿਹਾ, ਇਹ ਹਰ ਇੱਕ ਬੁਟੀਕ ਦੇ ਕੋਲ ਨਹੀਂ ਹੁੰਦਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ।